ਪਰਚਾ ਅਸੀਂ ਕੱਟਤਾ, ਠੀਕ ਹੈ? ਮੈਨੂੰ ਵੈਰੀਫਾਈ ਕਰ ਲੈਣ ਤੇ ਹਸਪੀਟਲ 'ਚ ਹੁਣੀ ਮੇਰੇ ਨਾਲ ਚੱਲ, ਅਰੈਸਟ ਪਾ ਦਿੰਦਾ। ਪਰ ਇਹ ਨਹੀਂ ਤੁਸੀਂ ਆ ਰੋਡ ਬਲੌਕ ਕਰੋਗੇ, ਠੀਕ ਹੈ? ਆ ਜਿਹੜੀ ਪਬਲਿਕ, ਇਹਨਾਂ ਦਾ ਕੀ ਕਸੂਰ ਹੈ? ਤੁਸੀਂ ਮੇਰੇ ਥਾਣੇ ਦੇ ਬਾਹਰ ਚ ਲਾ ਲਓ, ਠੀਕ ਹੈ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ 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 ਲਾਉ ਕਰ ਲੈਣੇ ਤੁਸੀਂ ਜ਼ਿੰਮੇਵਾਰੀ, ਠੀਕ ਹੈ, ਠੀਕ ਹੈ।
ਪਰ ਇੱਥੋਂ ਆ ਸਾਈਡ ਤੇ ਕਰ ਲਓ, ਠੀਕ ਹੈ? ਚਲੋ ਮੇਰਾ ਵੀਰ, ਹਾਂ, ਮੈਂ ਮੈਂ ਲੈਣਾ ਜ਼ਿੰਮੇਵਾਰੀ, ਇੱਥੋਂ ਸਾਈਡ ਤੇ ਕਰੋ ਜੀ।
ਚਲੋ ਬਈ ਚੱਕੋ, ਜੇ ਐਸਐਚਓ ਸਾਹਿਬ ਜ਼ਿੰਮੇਵਾਰੀ ਲੈਂਦੇ ਆ।
ਚਲੋ ਮੇਰੇ ਥਾਣੇ ਦੇ ਬਾਹਰ ਚ ਲਾ ਲਓ ਜਿਹਨੇ ਲਾਉਣਾ, ਮੇਰੇ ਥਾਣੇ ਦੇ ਬਾਹਰ।
ਸਰ ਜੀ, ਮੈਂ ਤੁਹਾਨੂੰ ਸੁਬਾਹ ਆ ਕੇ ਮਿਲੂੰਗਾ
ਤੁਸੀਂ ਨਾ ਜੀ ਇਹ ਗੱਲ ਚੰਗੀ ਨਹੀਂ ਕੀਤੀ ਜੋ ਤੁਸੀਂ ਕਰ ਰਹੇ ਹੋ, ਬਿਲਕੁਲ ਗਲਤ ਹੈ।
ਸਰ ਜੀ। ਅਸੀਂ ਨਹੀਂ ਚੰਗੀ, ਤੁਹਾਡਾ ਥਾਣੇਦਾਰ ਅੱਜ
ਦੇਖੋ, ਮੈਂ- ਤੁਸੀਂ ਨਾਲ ਦੀ ਨਾਲ ਅ, ਉਹਦੀ ਗੱਲ ਤੂੰ ਮੇਰੇ ਕੋਲੇ ਹੈ, ਐਫ ਆਈ ਆਰ ਹੀ ਦਰਜ ਕਰਤੀ ਆ। ਕਰੋ ਯਾਰ, ਸਾਈਡ ਤੇ ਕਰਾਓ।
ਕਰਾ ਦੇ।
ਆ ਜਾਓ ਥਾਣੇ ਦੇ ਬਾਹਰ ਚ ਆ ਜਾਓ ਜਿਹਨੇ ਆਉਣਾ, ਆ ਜਾਓ, ਆ ਜਾਓ ਉੱਥੇ, ਆ ਜਾਓ ਥਾਣੇ ਦੇ ਬਾਹਰ।
ਇਹ ਸਰ ਜੀ ਜ਼ਿੰਮੇਵਾਰੀ ਲੈਂਦੇ ਆ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ ਤੁਸੀਂ ਮੇਰੇ ਨਾਲ ਕੀ ਗੱਲ ਕਰਕੇ ਆਏ ਹੋ, ਪਰ ਇਹ ਗੱਲ ਚੰਗੀ ਨਹੀਂ ਗੀ, ਠੀਕ ਹੈ? ਅਸੀਂ ਸਵੇਰ ਦਾ ਤੁਹਾਡੇ ਖਾਤਰ ਵੇਟ ਕੀਤਾ, ਘਰਦਿਆਂ ਨੂੰ ਸਾਰਿਆਂ ਨੂੰ ਤੁਸੀਂ ਤੁਹਾਡੇ ਖਾਤਰ ਹੀ ਹੋ ਸੀ ਨਾ, ਤੁਹਾਡਾ ਨਹੀਂ ਰਾਜੀਨਾਮਾ, ਮੈਂ ਕੀ ਕਰ ਸਕਦਾ ਉਹਦੇ ਚ? ਮੈਂ ਕਾਰਵਾਈ ਕਰਤੀ, ਪਰਚਾ ਦਰਜ ਕਰਤਾ।
ਨਹੀਂ, ਠੀਕ ਹੈ ਸਰ ਜੀ, ਪਰ ਥੋੜਾ ਜਿਹਾ ਤੁਹਾਡੇ ਥਾਣੇਦਾਰ ਨੂੰ ਅਸੀਂ ਸਾਡੀ ਸਾਡੀ ਕਰ ਦਿੰਦੇ ਆ, ਕਾਰਵਾਈ ਕਰ ਦਿੰਦੇ ਆ, ਠੀਕ ਆ ਜੀ।
ਇਹ ਗੱਲ ਚੰਗੀ ਹੈ ਜੀ? ਉਹ ਕਰ ਦਿਆਂਗੇ,
ਜੇ ਐਸਐਸ ਮੇਰਾ ਨਾਮ ਅਸ਼ੋਕ ਹੈ ਜੀ।
ਕੀ ਨਾਮ ਹੈ ਤੁਹਾਡਾ? ਅਸ਼ੋਕ ਅਸ਼ੋਕ ਕੁਮਾਰ ਜੀ, ਕੀ ਮਸਲਾ ਹੈ ਜਿਹੜਾ ਤੁਸੀਂ ਅੱਜ ਮਹੱਲੇ ਵਾਸੀਆਂ ਨੇ ਜਿਹੜਾ ਧਰਨਾ ਲਾਇਆ, ਰੋਡ ਜਾਮ ਕੀਤੀ ਹੈ?
ਇਹ ਭਾਈ ਸਾਹਿਬ ਸਾਡੀ ਮਾਸੀ ਦਾ ਬੇਟਾ ਸੀ, ਅਸੀਂ ਇਕੱਠੇ ਜੰਮੇ ਪਲੇ ਆ।
ਕੀ ਨਾਮ ਹੈ ਇਹਨਾਂ ਦਾ?
ਅਜੀਤ ਸਿੰਘ, ਜੀਤਪਾਲ ਕਹਿ ਦਿੰਦੇ ਇਹਨੂੰ, ਜੀਤਪਾਲ ਕਹਿ ਦਿੰਦੇ ਆ ਜੀ।
ਕੀ ਨਾਮ ਹੈ ਇਹਨਾਂ ਦਾ? ਅਜੀਤ ਸਿੰਘ। ਅੱਛਾ, ਕੀ ਘਟਨਾ ਹੋਈ ਸੀ? ਘਟਨਾ ਕੀ ਹੋਈ ਸੀ? ਜੀ।
ਆਹ ਮੱਕੜ ਪੈਲਸ ਦੇ ਸਾਹਮਣੇ ਮੋਟਰਸਾਈਕਲ ਮਾਰਿਆ ਬੰਦੇ ਆ ਜਟੀਏ ਮਹੱਲੇ ਦੇ, ਮੋਟਰਸਾਈਕਲ ਮਾਰਿਆ, ਤਿੰਨ ਦਿਨ ਹੋ ਗਏ, ਤਿੰਨ ਦਿਨਾਂ ਦੇ ਵਿੱਚ ਇੱਕ ਵੀ ਬੰਦਾ ਅਰੈਸਟ ਨਹੀਂ ਹੋਇਆ, ਇੱਕ ਵੀ ਬੰਦੇ ਤੇ ਕਾਰਵਾਈ ਨਹੀਂ ਪਈ।
ਹੂੰ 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 ਨਹੀਂ, ਮਤਲਬ ਪੁਲਿਸ ਤੁਹਾਡੇ ਕੋਲ ਬਿਆਨ ਲੈਣ ਲਈ ਆਈ ਸੀ?
ਸਭ ਕੁਝ ਹੋ ਗਿਆ ਜੀ, ਆ ਪੋਸਟਮਾਰਟਮ ਪੋਸਟਮਾਰਟਮ ਵੀ ਹੋ ਗਿਆ, ਪਰਚਾ ਵੀ ਹੋ ਗਿਆ, ਸਭ ਕੁਝ ਹੋ ਗਿਆ, ਸਭ ਕੁਝ ਹੋ ਗਿਆ ਜਨਾਬ।
ਅੱਛਾ, ਪਰਚਾ ਹੋਇਆ ਨਹੀਂ? ਹੂੰ ਹੂੰ ਅੱਛਾ। ਹੂੰ
ਕਾਰਨ ਕੀ ਹੋਇਆ ਵੀ ਇਸ ਬੰਦੇ ਨੂੰ ਕੀ ਇਨਸਾਫ ਮਿਲਿਆ?
ਹੂੰ
ਕੀ ਇਨਸਾਫ ਮਿਲਿਆ?
ਹੂੰ
ਸਾਡਾ ਕਿਸੇ ਗਰੀਬ ਦਾ ਟਰੈਕਟਰ ਜਾਂਦਾ ਹੋਵੇ ਆਸ਼ਾ, ਟਰੈਕਟਰ ਵੀ ਬਗਾਨਾ ਹੁੰਦਾ ਤੇ ਡਰਾਈਵਰ ਸਾਡਾ ਗਰੀਬ ਹੁੰਦਾ,
ਹੂੰ
ਤੇ ਟਰੱਕ ਦੇ ਬੰਦੇ ਦੀ ਗੱਡੀ ਨਾ ਕਿਤੇ ਮਾੜਾ ਮੋਟਾ ਟਾਇਰ ਹੀ ਖਹਿ ਜੇ ਜਾਂ ਕੋਈ ਮਾੜੀ ਮੋਟੀ ਗੱਲ ਹੋ ਜੇ, ਉਹਦੇ ਛਿੱਤਰ ਮਾਰ ਮਾਰ ਪੋਲਾ ਕਰ ਦਿੰਦੀ ਆ ਆਹੀ ਪੰਜਾਬ ਪੁਲਿਸ, ਕਰ ਦਿੰਦੀ ਆ ਨਾ।
ਹੂੰ ਹੂੰ
ਇਸ ਬੰਦੇ ਦੀ ਜਾਨ ਗਈ ਚਲੀ, ਇਹਨੂੰ ਕੋਈ ਰਿਜ਼ਲਟ ਨਹੀਂ ਮਿਲ ਸਕਦਾ।
ਹੂੰ ਹੂੰ
ਕਾਰਨ ਸਾਨੂੰ ਅਸੀਂ ਤੁਸੀਂ ਪੱਤਰਕਾਰ
ਇਹ ਤੁਹਾਡੀ ਮੇਨ ਡਿਮਾਂਡ ਇਹ ਸੀ ਵੀ ਜਿਹੜੇ ਬੰਦੇ ਸੀ ਉਹ ਅਰੈਸਟ ਨਹੀਂ ਹੋਏ?
ਅਰੈਸਟ ਹੋਣਾ ਜੇ ਉਹਨਾਂ ਨੇ ਇਹ ਹਾਂਜੀ ਹਾਂਜੀ ਹੋ ਸਕਦਾ ਹੋਵੇ ਕੋਈ, ਸਾਨੂੰ ਨਹੀਂ ਇਸ ਗੱਲ ਦਾ।
ਅੱਛਾ, ਉਹਦੇ 'ਚ ਇੱਕ ਬੰਦਾ ਸ਼ਾਇਦ ਹਸਪਤਾਲ ਫੱਟੜ ਵੀ ਹੈ। ਹਾਂ, ਪਰਚਾ ਹੋ ਗਿਆ?
ਪਰਚਾ ਹੋ ਗਿਆ।
ਪਰ ਚਲੋ, ਤੁਹਾਡੀ ਮੇਨ ਡਿਮਾਂਡ ਇਹ ਸੀ ਵੀ ਅਰੈਸਟ ਨਹੀਂ ਹੋਇਆ।
ਅਰੈਸਟ।
ਤੁਸੀਂ ਇਹਦੇ ਬਾਰੇ ਪੁਲਿਸ ਨੂੰ ਅੱਜ ਮਿਲੇ ਸੀ, ਪੁਲਿਸ ਦਾ ਕੀ ਜਵਾਬ ਸੀ?
ਬਿਲਕੁਲ ਜੀ, ਉਹਨਾਂ ਦਾ ਇੱਕੋ ਹੀ ਜਵਾਬ ਸੀ, ਬੰਦਾ ਫੱਟੜਾ ਜੀ, ਬੰਦਾ ਫੱਟੜਾ।
ਹੂੰ
ਬੰਦਾ ਇੱਕ ਤਾਂ ਫੱਟੜ ਹੀ ਆ ਤੇ ਬਾਕੀ ਦੋ ਜਣੇ ਫਰਾਰ ਦੱਸਦੇ ਆ ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ।
ਹੂੰ ਜੀ, ਹੁਣ ਤੁਹਾਡਾ ਕੀ ਅੱਜ ਦਾ ਤੁਹਾਡਾ ਹੁਣ ਅੱਜ ਦਾ ਕੀ ਐਕਸ਼ਨ ਹੈ ਵੀ ਹੁਣ ਜੇ ਪੁਲਿਸ ਤੋਂ ਤੁਹਾਡਾ ਹੁਣ ਕੀ ਤੁਹਾਡੀ ਤੁਹਾਡੀ ਡਿਮਾਂਡ ਕੀ ਹੈ ਹੁਣ?
ਅਸੀਂ ਐਸਐਚਓ ਸਾਹਿਬ ਨੂੰ ਇਹ ਬੇਨਤੀ ਕਰਦੇ ਆ
ਡਿਮਾਂਡ ਇਹ ਹੈ ਜੀ, ਹੁਣ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲੇ। ਆਹ ਬੱਚਾ ਜੀ ਇਹ ਦੇਖੀ ਜਾ ਜੀ, ਇੱਥੇ ਇਹਨਾਂ ਦੇ ਫਾਦਰ ਸਾਹਿਬ ਬੈਠੇ ਨੇ ਆ, ਬੈਠੇ ਤੇ ਫਾਦਰ ਸਾਹਿਬ ਆ, ਕਰਿਓ ਮਾੜਾ ਜਿਹਾ ਕੈਮਰਾ।
ਹੂੰ। ਚਲੋ ਕੋਈ ਨਹੀਂ। ਹਾਂਜੀ ਹਾਂਜੀ।
ਤੇ ਕਾਰਵਾਈ ਹੋਵੇ ਜੀ।
ਉਹਨਾਂ ਬੰਦਿਆਂ ਦੀ ਕਾਰਵਾਈ ਹੋਵੇ ਜਾਇਜ਼, ਵੀ ਜਿਵੇਂ ਆਪਸ ਵਿੱਚ ਗੱਲਾਂ ਕਰਦੇ ਤਾਂ ਕਹਿਣ।
ਹੂੰ
ਸੁਣ,
ਤੁਸੀਂ ਉਨੀ ਦੇਰ ਪੋਸਟਮਾਰਟਮ ਹੋ ਰਿਹਾ ਨੇ ਹੋਣਾ ਹੈ ਜੇ?
ਉਸ ਮਾਰੇ ਹੋ ਗਿਆ, ਸੰਸਕਾਰ ਨਹੀਂ ਅਸੀਂ ਕਰਨਾ, ਐਲਾਨ ਕਰਦੇ ਹਾਂ ਅਸੀਂ।
ਠੀਕ ਹੈ ਜੀ।
ਆਹ ਜਨਤਾ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਰਿਹਾ ਜੇ, ਜੇ ਅੱਜ ਸਾਡੇ ਨਾਲ ਗਰੀਬ ਵਰਗ ਦੇ ਨਾਲ ਰਹਿਣਗੇ, ਕੱਲ ਨੂੰ ਅਸੀਂ ਵੀ ਨਾਲ ਰਵਾਂਗੇ।
ਜੀ। ਜੀ। ਜੀ।
ਜਿੰਨਾ ਚਿਰ ਇਹਨੂੰ ਇਨਸਾਫ ਨਾ ਨਾ ਮਿਲਿਆ, ਅਸੀਂ ਸ਼ਿਕਾਰ ਨਹੀਂ ਕਰਨਾ।